ਤੇ ਕੋਈ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਭਾਈ ਨਹੀਂ, ਕੋਈ ਭੈਣ ਨਹੀਂ, ਕੋਈ ਜਵਾਈ ਨਹੀਂ ਇੱਥੇ। ਆ ਦੇਖੋ, ਆ ਬੱਚੇ ਇਹਦੇ, ਆ ਘਰ ਵਾਲੀ ਇਹਦੀ, ਆ ਬੇਟੀ ਇਹਦੀ। ਦੇਖੋ ਕਿਵੇਂ ਆ ਮੁੰਡਾ ਇਹਦਾ ਚੀਕਾਂ ਮਾਰਦੇ, ਲੋਕਾਂ ਨੂੰ ਕਹਿੰਦੇ ਆ ਉਹਨੂੰ ਰੋਕ ਲਓ, ਇਹ ਰੋਕ ਲਓ, ਉਹਨੂੰ ਬਚਾ ਲਓ, ਉਹਨੂੰ ਬਚਾ ਲਓ, ਉਹਦਾ ਕੋਈ ਇਲਾਜ ਕਰਾ ਦਿਓ। ਦੇਖੋ, ਦੇਖੋ ਚੀਕਾਂ ਤੇ। ਪਰ ਲੋਕ ਤਾਂ ਆਪੋ ਆਪਣੀ ਦੌੜ 'ਚ ਲੱਗੇ ਹੋਏ ਆ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇੱਥੇ ਆ ਕੇ ਸਾਨੂੰ ਗੁਰੂ ਘਰ ਦੇ ਬਾਹਰ ਮਿਲਿਆ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਆ ਜਿਹੜਾ ਗੁਰੂ ਦੇ ਘਰ ਦੇ ਬਾਹਰ ਸਾਨੂੰ ਅੱਜ ਸੇਵਾ ਦਾ ਮੌਕਾ ਮਿਲਿਆ।
ਭਾਜੀ ਮੈਨੂੰ ਦਰਦ ਹੋ ਰਹੀ,
ਇਸ
ਪਾਣੀ ਪੀ ਲਈਏ।
ਸ਼ਹੀਦਾਂ ਸਾਹਿਬ ਗੁਰੂ ਘਰ ਦੇ ਬਾਹਰ ਸਾਨੂੰ ਆਇਆ। ਪਾਣੀ ਦਿੰਦੇ ਆ, ਪਾਣੀ ਦੇਈ ਕਾਕਾ ਪੀਣ ਨੂੰ। ਤੇ ਆ ਲੈ, ਆ ਲੈ ਪਾਣੀ ਵੀਰ, ਪੀ ਲੈ ਪਾਣੀ। ਅੱਛਾ ਜੀ,
ਹਾਂਜੀ, ਇਹਦੀ ਮਿਸਿਸ ਆਈ ਸੀ, ਉਹ ਰੋਂਦੀ ਸੀ ਤਾਂ ਦੁਬਾਰਾ ਵੀਡੀਓ ਪਾਈ ਸੀ। ਇਹ ਭੱਜ ਲਿਆ ਫਿਰ ਉੱਥੋਂ ਹੀ, ਦੇਖਿਆ ਉਹਨਾਂ ਨੇ ਘਰੇ ਨਹੀਂ ਜਾ ਨਹੀਂ, ਸ਼ੋਰ ਨਹੀਂ ਜੀ ਕੁਛ।
ਹੁਣ ਉੱਥੇ ਬੈਠੇ ਹੋ, ਨੰਬਰ ਲਿਆ ਉਹਨਾਂ ਦਾ?
ਮੈਂ ਫਿਰ ਇਹਦੇ ਮਗਰ ਹੋ ਲਿਆ ਜਦੀ।
ਨੰਬਰ ਨਹੀਂ ਲਿਆ ਉਹਨਾਂ ਦਾ?
ਨਹੀਂ ਜੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਜੀ ਦਾ ਸਾਨੂੰ ਕਾਲ ਆਇਆ, ਸੁਪਨਿਆਂ ਦੇ ਘਰ ਤੋਂ ਤੁਰੇ ਅਸੀਂ। ਇੱਕ ਭੈਣ ਨੂੰ ਹੋਰ ਸੀ ਰਸਤੇ ਦੇ ਵਿੱਚ ਸਟੇਸ਼ਨ ਦੇ ਮੂਹਰੇ, ਉਹਨੂੰ ਰੈਸਕਿਊ ਕਰਨਾ ਸੀ, ਉਹਨੂੰ ਐਂਬੂਲੈਂਸ 'ਚ ਘਰੇ ਭੇਜਿਆ। ਤੇ ਹੁਣ ਲੱਭਦੇ ਲੱਭਦੇ ਬਾਈ ਮਗਰ ਮਗਰ ਹੀ ਲੱਗਿਆ ਹੋਇਆ ਸਕੂਟਰੀ ਤੇ। ਬਾਈ ਤੁਹਾਡਾ ਕੀ ਨਾਂ?
ਰਵਿੰਦਰ ਸਿੰਘ।
ਰਵਿੰਦਰ ਸਿੰਘ ਜੀ। ਖਾਲਸਾ ਜੀ ਲੱਕੜੀ ਦਾ ਕੰਮ ਕਰਦੇ ਨੇ, ਕਾਰਪੈਂਟਰ ਨੇ, ਸੁਪਨਿਆਂ ਦੇ ਘਰ ਵੀ ਕੰਮ ਕਰਕੇ ਆਏ ਨੇ। ਤੇ ਉੱਥੇ ਇਹਨਾਂ ਦੇ ਆਪਣੇ ਰਿਸ਼ਤੇਦਾਰ ਵੀ, ਇੱਕ ਸਾਲਾ ਤੇ ਸਾਲੀ ਵੀ ਉੱਥੇ ਸਾਡੇ ਕੋਲ ਰਹਿੰਦੇ ਨੇ, ਉਹ ਵੀ ਵਿਚਾਰੇ ਬਹੁਤ ਮਾੜੀ ਹਾਲਤ ਦੇ ਵਿੱਚ ਸੀਗੇ। ਤੇ ਅੱਜ ਇਸ ਵਕਤ ਦੇ ਮਾਰੇ ਹੋਏ ਇਨਸਾਨ ਦਾ ਤੁਹਾਨੂੰ ਹੱਥ ਤਾਂ ਨਹੀਂ ਅਸੀਂ ਨੇੜਿਓਂ ਦਿਖਾ ਪਾਵਾਂਗੇ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਵੀਡੀਓ ਹੈ ਜਿਹੜੀ ਇਹ ਡਿਲੀਟ ਹੋ ਜਾਣੀ ਆ। ਜਿਹੜੀ ਹਾਲਤ ਉਹਦੀ ਵੀਰ ਦੇ ਹੱਥ ਦੀ ਆ, ਉਹ ਆਪਾਂ ਦਿਖਾ ਨਹੀਂ ਸਕਦੇਗੇ। ਸਤਿ ਸ੍ਰੀ ਅਕਾਲ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਵਰਿੰਦਰ।
ਹੈ
ਵਰਿੰਦਰ, ਉਹਦਾ ਲੋਕੀ ਰਵੀ ਰਵੀ ਕਹਿੰਦੇ ਨੇ।
ਰਵੀ ਬਾਈ?
ਹਾਂ, ਉਹਦਾ ਮੇਰੀ ਗੱਡੀ ਚਲਾਉਂਦਾ ਸੀਗਾ, ਉਹਦਾ ਨਾਮ ਮੁੰਡਾ ਸੀ ਰਵੀ, ਰਵੀ ਨਾਂ ਸੀਗਾ।
ਵਰਿੰਦਰ। ਹਾਂ
ਉਹ ਜਦੋਂ ਚਲਾ ਗਿਆ ਨਾ, ਉਹਦਾ ਨਾਮ ਮੈਨੂੰ ਰਵੀ ਰਵੀ ਕਹਿਣ ਲੱਗ ਪਏ ਨਹੀਂ ਤੇ ਉਹ ਹਾਂ ਮੇਰਾ ਨਾਮ ਤਾਂ ਵਰਿੰਦਰ ਆ ਤੇ ਹਾਂ ਤੇ ਹੱਥ ਲਿਖਿਆ ਇਹ ਅਨੰਦਪੁਰ ਸਾਹਿਬ ਗੁਰਦੁਆਰੇ 'ਚ ਲੱਗਿਆ ਹੋਇਆ।
ਹਾਂ, ਲੈ ਤੂੰ ਤੇਰਾ ਨਾਂ ਵਰਿੰਦਰ ਆ। ਤੇ ਵਰਿੰਦਰ, ਅੱਛਾ ਵਰਿੰਦਰ ਹੱਥ ਤੇ ਵੀ ਲਿਖਿਆ ਹੋਇਆ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ।
ਓਮ ਨਮः ਸ਼ਿਵਾਏ ਵੀ ਲਿਖਿਆ ਹੈਂ।
ਤੇਰਾ ਵਿਆਹ ਹੋਇਆ ਹੋਇਆ? ਵਿਆਹ
ਹਾਂਜੀ, ਵਿਆਹ ਹੋਇਆ,
ਕਿੰਨੇ ਬੱਚੇ ਆ?
ਦੋ ਬੱਚੇ, ਇੱਕ ਮੁੰਡਾ ਇੱਕ ਕੁੜੀ।
ਇੱਕ ਮੁੰਡਾ ਇੱਕ ਕੁੜੀ। ਰਵੀ ਕੀ ਕੰਮ ਕਰਦਾ ਸੀ ਤੂੰ ਰਵਿੰਦਰ?
ਮੈਂ ਆਟੋ ਚਲਾਉਂਦਾ ਸੀ।
ਆਟੋ ਚਲਾਉਂਦਾ ਸੀ। ਤੇਰਾ ਆਪਦਾ ਆਟੋ ਸੀ?
ਹਾਂ, ਪਹਿਲਾਂ ਆਪਣਾ ਸੀ।
ਹੱਥ ਤੇ ਰਬੜਾਂ ਚਾੜੀਆਂ ਹੋਈਆਂ ਸੀਗੀਆਂ, ਛਾਪਾਂ ਛੱਲੇ ਵਿੱਚ ਹੀ ਵੜ ਗਏ ਸਾਰੇ।
ਇਹ ਭਾਜੀ, ਹਾਂਜੀ ਹਾਂਜੀ,
ਆਹ ਤਾਂ ਉਂਗਲੀ ਵੱਢੀ ਗਈ ਜਮਾਂ ਹੀ।
ਇਹ ਭਾਜੀ ਪਤਾ ਕੀ ਹੈ, ਮੈਂ ਨਾ ਬੱਸ ਅੱਡੇ ਤਤੂਰ ਖਾ ਕੇ ਸੋ ਗਿਆ।
ਕੀ ਖਾ ਕੇ ਸੌਂ ਗਿਆ?
ਬੱਸ ਅੱਡੇ ਤਤੂਰ ਖਾ ਕੇ ਸੋ ਗਿਆ। ਠੀਕ ਹੈ ਨਾ, ਘਰੋਂ ਮਾੜੀ ਮੋਟੀ ਜੀ
ਆਹ ਕੀੜੇ ਆ ਜੀ ਜਿਹੜੇ ਰਵੀ ਦੇ ਹੱਥ ਨੂੰ ਖਾਈ ਜਾਂਦੇ ਆ।
ਮਾੜੀ ਜਿਹੀ ਗੱਲ ਹੋ ਗਈ।
ਦੇਖੋ ਆਹ ਕੀੜੇ ਆ ਜਿਹੜੇ ਉਹਦੇ ਹੱਡੀਆਂ ਨੂੰ ਵੀ ਖਾਈ ਜਾਂਦੇ ਆ, ਜਿਹੜੇ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਖਾਈ ਜਾਂਦੇ ਆ। ਇਹ ਉਹ ਕੀੜੇ ਆ ਜਿਹੜੇ ਸਾਡੇ ਸਿਸਟਮ ਨੂੰ ਚਲਾਈ ਜਾਂਦੇ। ਇਹ ਉਹ ਕੀੜੇ ਆ ਜਿਹੜੇ ਸਾਡੇ ਭਰਾਵਾਂ ਨੂੰ, ਭੈਣਾਂ ਨੂੰ, ਬਾਪੂਆਂ ਨੂੰ, ਬਜ਼ੁਰਗਾਂ ਨੂੰ ਖਾਈ ਜਾਂਦੇ। ਦੇਖੋ, ਮਾਸ ਦੀ ਤਲਾਸ਼ 'ਚ ਕੀੜੇ ਮੇਰੇ ਹੱਥ ਵੱਲ ਨੂੰ ਅੱਗੇ ਨੂੰ ਵਧ ਰਹੇ ਨੇ ਮਾਸ ਦੀ ਤਲਾਸ਼, ਕਿਉਂਕਿ ਆਦਮਖੋਰ ਕੀੜੇ ਮਾਸ ਹੀ ਖਾਂਦੇ ਆ। ਇਹ ਮੇਰੀ ਸਕਿਨ ਵੱਲ ਨੂੰ ਵਧ ਰਹੇ ਨੇ। ਇਹ ਬੰਦਾ ਮੈਂਟਲੀ ਠੀਕ ਨਹੀਂਗਾ, ਅਪਸੈਟ ਆ। ਇਹ ਜਿਹੜਾ ਇਹਦਾ ਹੱਥ ਆ, ਇਹ ਇੱਕ ਘੰਟੇ 'ਚ ਨਹੀਂ ਇਦਾਂ ਹੋਇਆਗਾ, ਇਹ ਹੁਣੇ ਹੀ ਨਹੀਂ ਹੋਇਆ, ਕਈ ਦਿਨਾਂ ਤੋਂ ਇਹ ਜ਼ਖਮ ਆ। ਉਹ ਮੈਂਟਲੀ ਹੋਣ ਕਰਕੇ ਹੱਥਾਂ ਤੇ ਉਹਨੇ ਛਾਪਾਂ ਛੱਲੇ ਪਾਏ ਆ, ਰਬੜਾਂ ਚਾੜੀਆਂ, ਉਹਨੇ ਖੂਨ ਰੋਕਤਾ, ਹੱਥ ਦੇ ਵਿੱਚ ਜ਼ਖਮ ਬਣ ਗਿਆ, ਜ਼ਖਮ ਬਣਦਾ ਬਣਦਾ ਹੱਥ ਸੁੱਜ ਗਿਆ ਤੇ ਹੁਣ ਕਰੀਬ 2 ਉਂਗਲਾਂ ਤਾਂ ਜਮਾਂ ਖਤਮ ਹੋ ਗਈਆਂ ਉਹਦੀਆਂ। ਤੇ ਤੀਸਰੀ ਚੀਚੀ ਦੇ ਨਾਲ ਦੀ ਜਿਹੜੀ ਉਂਗਲ ਆ, ਉਹਦੇ ਤੇ ਉਹਨੇ ਇੱਕ ਛਾਪ ਪਾਈ ਹੋਈ ਆ ਤੇ ਇੱਕ ਜਿਹੜਾ ਆਪਾਂ ਟੂਟੀ ਨੂੰ, ਪਾਈਪ ਨੂੰ ਰੋਕਣ ਵਾਸਤੇ ਇੱਕ ਲੌਕ ਹੁੰਦਾ ਜਿਹੜਾ ਉਹ ਨਟ ਨਾਲ ਕੱਸਦਾ, ਉਹ ਪਾਇਆ ਹੋਇਆ ਛਾਪ ਵਾਂਗੂ। ਤੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਭਾਈ। ਇਹ ਕਿਵੇਂ ਇਹਨਾਂ ਹਾਲਾਤਾਂ 'ਚ ਪਹੁੰਚਿਆ, ਇਹ ਕਿਉਂ ਇਹਨਾਂ ਹਾਲਾਤਾਂ 'ਚ ਪਹੁੰਚਿਆ, ਇਹ ਹਜੇ ਇਹ ਸਵਾਲ ਦਾ ਜਵਾਬ ਸਮੇਂ ਦੇ ਨਾਲ ਪਤਾ ਲੱਗੂਗਾ। ਬੱਚੇ ਆ ਪਿੱਛੇ, ਉਹ ਵੀਡੀਓ ਦਿਖਾਇਓ ਕਾਕਾ ਬੱਚਿਆਂ ਦੀ, ਰਵਿੰਦਰ ਜੀ ਦਿਖਾਇਓ। ਇਹਦੀ ਵਾਈਫ ਨੂੰ ਦੇਖ ਕੇ ਉੱਥੋਂ ਭੱਜ ਕੇ ਆਇਆ, ਉਹ ਚੀਕਾਂ ਮਾਰਦੀ ਇਹਦੇ ਮਗਰ ਭੱਜਦੀ ਆ, ਨਾਲ ਇਹਦੇ ਬੱਚੇ ਆ ਤੇ ਕੋਈ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਭਾਈ ਨਹੀਂ, ਕੋਈ ਭੈਣ ਨਹੀਂ, ਕੋਈ ਜਵਾਈ ਨਹੀਂ ਇੱਥੇ। ਆ ਦੇਖੋ, ਆ ਬੱਚੇ ਇਹਦੇ, ਆ ਘਰ ਵਾਲੀ ਇਹਦੀ, ਆ ਬੇਟੀ ਇਹਦੀ, ਦੇਖੋ ਕਿਵੇਂ ਆ ਮੁੰਡਾ ਇਹਦਾ ਚੀਕਾਂ ਮਾਰਦੇ, ਲੋਕਾਂ ਨੂੰ ਕਹਿੰਦੇ ਆ ਉਹਨੂੰ ਰੋਕ ਲਓ, ਇਹ ਰੋਕ ਲਓ, ਉਹਨੂੰ ਬਚਾ ਲਓ, ਉਹਨੂੰ ਬਚਾ ਲਓ, ਉਹਦਾ ਕੋਈ ਇਲਾਜ ਕਰਾ ਦਿਓ। ਦੇਖੋ, ਦੇਖੋ ਚੀਕਾਂ ਤੇ ਪਰ ਲੋਕ ਤਾਂ ਆਪੋ ਆਪਣੀ ਦੌੜ 'ਚ ਲੱਗੇ ਹੋਏ ਆ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਰਵੀ ਦੀ ਹੱਥ ਵੱਢਿਆ ਜਾਵੇ, ਬਾਂਹ ਵੱਢੀ ਜਾਵੇ, ਰਵੀ ਨੂੰ ਸਾਰੇ ਖਾ ਜਾਣ ਕੀੜੇ, ਜਿਉਂਦੇ ਨੂੰ ਕੋਈ ਨਹੀਂ ਪੁੱਛਣਾ। ਮਰੇ ਨੂੰ ਲਾਸ਼ ਨੂੰ ਚੱਕਣ ਜ਼ਰੂਰ ਸਰਕਾਰ ਦੀ ਗੱਡੀ ਆ ਜਾਂਦੀ ਆ, ਪਰ ਜਿਉਂਦੇ ਨੂੰ ਰਵੀ ਨੂੰ ਲੈ ਕੇ ਜਾਣ ਵਾਲਾ ਕੋਈ ਨਹੀਂ। ਅੱਜ ਇੱਥੇ ਇੰਨੇ ਬੰਦੇ ਖੜੇ ਆ, ਆਪਾਂ ਇਹਨੂੰ ਹਸਪੀਟਲ 'ਚ ਜਮ੍ਹਾਂ ਕਰਾਇਆ ਉਹਨੇ, ਦਾਖਲ ਕਰਾਇਆ ਜਾ ਕੇ ਦੋ ਬੰਦੇ ਸਿਵਲ ਹਸਪਤਾਲ 'ਚ, ਉੱਥੋਂ ਠੀਕ ਹੋ ਕੇ ਨਿਕਲਿਆ ਆਵੇ, ਤੁਸੀਂ ਜੋ ਮਰਜ਼ੀ ਕਹਿ ਦਿਓ, ਉੱਥੇ ਉਹਨਾਂ ਨੇ ਪੱਟੀ ਜ਼ਰੂਰ ਕਰ ਦੇਣਗੇ, ਇੱਕ ਰੈਫਰ ਕਰ ਦੇਣਗੇ ਰਜਿੰਦਰਾ ਹਸਪਤਾਲ ਪਟਿਆਲੇ ਜਾਂ ਪੀਜੀਆਈ, ਤੇ ਨਹੀਂ ਤਾਂ ਪੱਟੀ ਵੀ ਨਸੀਬ ਨਹੀਂ ਹੁੰਦੀ। ਤੇ ਇਦਾਂ ਦੇ ਲੋੜਵੰਦ ਮਰੀਜ਼ ਆ ਜਿਹੜੇ, ਜੇ ਇਹਨਾਂ ਨੂੰ ਸਿਵਲ ਹਸਪਤਾਲ ਨਹੀਂ ਸਾਂਭੂਗਾ ਤੇ ਹੋਰ ਕੌਣ ਸਾਂਭੂਗਾ ਫਿਰ? ਹੋਰ ਇਹ ਕਿੱਥੇ ਜਾਣਗੇ ਫਿਰ?
ਤੇ ਸਾਡੀ ਬੇਨਤੀ ਆ, ਅਸੀਂ ਰਵੀ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਅਰਦਾਸ ਕਰਿਓ ਇਹਦਾ ਵੀਰ ਦਾ ਹੱਥ ਬਚ ਜਾਵੇ, ਕਿਉਂਕਿ ਮਜ਼ਦੂਰ ਦੇ ਤਾਂ ਹੱਥ ਹੀ ਫੈਕਟਰੀ ਆ ਉਹਦੀ, ਹੱਥ ਹੀ ਉਹਦੀਆਂ ਦੁਕਾਨਾਂ ਵਾ, ਹੱਥ ਹੀ ਉਹਦੀ ਨੌਕਰੀ ਆ, ਸਰਕਾਰੀ ਜੌਬ ਆ ਉਹਦੀ। ਤੇ ਜੇ ਹੱਥ ਚਲਿਆ ਗਿਆ ਤਾਂ ਮਜ਼ਦੂਰ ਭਿਖਾਰੀ ਬਣ ਜਾਂਦਾ। ਰਵੀ ਬਾਈ, ਤੇਰੇ ਆਟੋ ਕਿੱਧਰ ਗਏ?
ਆਟੋ ਸਰ ਹੁਣ ਕਿੱਥੇ ਆ, ਹੁਣ ਤਾਂ ਸਭ ਕੁਝ ਖਤਮ ਹੋ ਗਿਆ।
ਕਿਉਂ ਨਸ਼ਾ ਕਰਨ ਲੱਗ ਗਿਆ ਤੂੰ ਜ਼ਿਆਦਾ ਇੰਨਾ?
ਨਾ, ਨਸ਼ਾ ਨੁਸ਼ਾ ਤਾਂ ਮੈਂ ਕੁਝ ਕਰ
ਨਹੀਂ, ਭੰਗ ਨੇ ਤੈਨੂੰ ਕਮਲਾ ਕਰਤਾ। ਭੰਗ ਕਾਹਤੋਂ ਪੀਣਾ ਇੰਨੀ?
ਨਾ ਨਾ, ਭੰਗ ਭੁੰਗ ਕਰਕੇ ਨਹੀਂ ਹੋਇਆ।
ਤੇ ਧੂਰ ਨਾਲ, ਤੇ ਧੂਰ ਪੀਣਾ।
ਤਤੂਰ ਖਾ ਲਿਆ ਉਸ ਦਿਨ, ਮੈਂ ਘਰੋਂ ਉਦਾਂ ਨਿਕਲਿਆ ਘਰ, ਮਾੜੀ ਤੂੰ ਤੂੰ ਮੈਂ ਮੈਂ ਹੋ ਗਈ, ਉਧਰੋਂ ਨਿਕਲਿਆ ਤਤੂਰ ਖਾ ਕੇ ਬੱਸ ਅੱਡੇ ਸੋ ਗਿਆ।
ਹੂੰ
ਉੱਥੇ ਮੈਂ ਬਚਪਨ ਤੋਂ ਸੌਂਦਾ ਰਿਹਾ।
ਹੂੰ
ਬਿਆਰੀ ਤੇ ਪਾਣੀ ਵਾਲੀ ਟੰਕੀ ਹੈ ਨਾ, ਬਚਪਨ ਹੀ ਉੱਥੇ ਰਹਿੰਦਾ ਰਿਹਾ।
ਹੂੰ ਤੇ ਫਿਰ ਵਿਆਹ ਕਰਾਇਆ, ਬੱਚੇ ਕਿੰਨੇ ਆ?
ਇੱਕ ਮੁੰਡਾ ਇੱਕ ਕੁੜੀ ਹੈ।
ਕਿਹੜੀ ਕਲਾਸ ਚ ਪੜਦਾ ਮੁੰਡਾ?
ਹਾਲੇ ਛੋਟਾ ਹੈ, ਹਾਲੇ ਪੜ੍ਹਾ ਲੈ ਤੇ ਨਾਲ ਨਾਂ ਵੀ ਨਹੀਂ ਲਿਖਾਇਆ, ਕੁਛ ਵੀ ਨਹੀਂ ਮੈਂ ਕੀਤਾ ਜੀ।
ਚਲਾ ਚੱਲੀਏ, ਉੱਥੇ ਤੇਰੀ ਘਰ ਵਾਲੀ ਉੱਥੇ ਖੜੀ ਹੈ, ਚੱਲ ਨਾਲੇ ਤੇਰਾ ਇਲਾਜ ਕਰਾਉਨੇ। ਉੱਠ ਖੜਾ ਹੋ ਵੀਰੇ, ਚੱਲ ਆ ਚੱਕੋ ਝੋਲਾ ਰਵੀ ਦਾ ਬਈ। ਚਲਾ ਰਵੀ, ਹੌਲੀ ਕਿਤੇ ਉਤਰਿਆ, ਹੌਲੀ ਕਿਤੇ।
ਚੱਪਲ ਚੱਪਲ ਪਾ ਲੈਣੀ।
ਹਾਂ, ਚੱਪਲ ਪਾ ਲਾ, ਚੱਲ ਪਾ ਰਵੀ ਚੱਪਲ। ਕੋਈ ਨਾ, ਤੂੰ ਭਰਾ ਸਾਡਾ, ਆਪਾਂ ਬਾਂਹ ਦੇ ਪੱਟੀ ਕਰਾਉਨੇ ਆ, ਇਲਾਜ ਕਰਾਉਨੇ ਆ ਇਹਦਾ ਹੱਥ ਦਾ। ਠੀਕ ਆ? ਠੀਕ ਆ ਰਵੀ, ਤੇਰਾ ਪੂਰਾ ਨਾਂ ਕੀ ਆ?
ਤੁਹਾਨੂੰ ਦੱਸਿਆ ਤਾਂ ਗੁਰਿੰਦਰ।
ਗੁਰਿੰਦਰ, ਗੁਰਿੰਦਰ ਸਿੰਘ ਰਵੀ। ਆ ਕਿ ਨੈਪ ਆ ਦਿਓ ਮਾਸਕ ਇੱਕ ਹੋਰ। ਨਹੀਂ ਗੋਜ ਹੋਰ ਦੇ ਗੋਜ। ਚਲਾ।
ਬਸ ਇੰਨੀ ਕੁ ਸਾਡੀ ਬੇਨਤੀ ਹੈ ਜੀ। ਇਹ ਉਹ ਉੱਥੋਂ ਤੁਰਿਆ ਆਉਂਦਾ ਆਉਂਦਾ ਇੱਥੇ ਆ ਕੇ ਸਾਨੂੰ ਗੁਰੂ ਘਰ ਦੇ ਬਾਹਰ ਮਿਲਿਆ।
ਭਾਜੀ, ਭਾਜੀ, ਮੈਨੂੰ ਦਰਦ ਹੋ ਰਹੀ।
ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਆ, ਜਿਹੜਾ ਗੁਰੂ ਦੇ ਘਰ ਦੇ ਬਾਹਰ ਸਾਨੂੰ ਅੱਜ ਸੇਵਾ ਦਾ ਮੌਕਾ ਮਿਲਿਆ ਇਸ ਵੀਰ ਦਾ, ਗੁਰਵਿੰਦਰ ਸਿੰਘ
ਪਾਣੀ ਪੀ ਲਈਏ।
ਸ਼ਹੀਦਾਂ ਸਾਹਿਬ ਗੁਰੂ ਘਰ ਦੇ ਬਾਹਰ ਸਾਨੂੰ ਆਇਆ। ਪਾਣੀ ਦਿੰਦੇ ਆ, ਪਾਣੀ ਦੇਈ ਕਾਕਾ ਪੀਣ ਨੂੰ। ਤੇ ਆ ਲੈ, ਆ ਲੈ ਪਾਣੀ ਵੀਰ, ਪੀ ਲੈ ਪਾਣੀ। ਤੇ ਅਰਦਾਸ ਕਰਿਓ ਇਹ ਵੀਰਾ ਠੀਕ ਹੋ ਜਾਵੇ, ਤੰਦਰੁਸਤ ਹੋ ਜਾਵੇ, ਇਹਦਾ ਹੱਥ ਵੱਜ ਜਾਵੇ ਬਾਈ ਦਾ। ਐ ਨੂੰ ਘੁੰਮ ਜਾ, ਐ ਨੂੰ ਘੁੰਮ ਜਾ, ਐ ਮੂੰਹ ਘੁਮਾ ਲਾ ਮੇਰੇ ਵੱਲ ਨੂੰ, ਫੜ ਕੇ ਤੈਨੂੰ ਉੱਤੇ ਬਿਠਾ ਦਿੰਦੇ ਆ। ਹੱਥ ਦਾ ਜ਼ੋਰ ਨਾ ਪਾਈ। ਅੱਛਾ, ਚੱਕੋ ਚੱਕੋ, ਚਲੋ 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 ਚਲੋ। ਹਾਂ, ਢੋਲ ਲਾ ਲਾ, ਢੋਲ ਲਾ ਲਾ, ਪਿੱਛੇ ਨੂੰ ਢੋਲ ਲਾ ਲਾ, ਹੋ ਜਾ ਪਿੱਛੇ ਨੂੰ।
ਚੱਕ ਲਿਆ ਪਿੱਛੇ ਲਾ ਢੋਲ ਲਾ।
ਆ ਝੋਲਾ ਰੱਖ ਦੇ ਇਹਦਾ ਵਿੱਚ, ਆ ਲੈ ਝੋਲਾ ਲੈ ਲਾ। ਖੜਦਾ ਖੜਦਾ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ, ਹੱਥ ਸਾਫ਼ ਨਹੀਂ ਮੇਰੇ। ਨਹੀਂ ਵੀਰੇ, ਪੈਸੇ ਨਹੀਂ ਲੈਂਦੇ, ਕੋਈ ਸਮਾਨ ਲੈ ਦਿਓ, ਫਰੂਟ ਫਰਾਟ। ਨਹੀਂ, ਆਪਾਂ ਲੈਂਦੇ ਨਹੀਂ ਪੈਸੇ।
ਨਹੀਂ।
ਐ ਰੁਕ ਜਾਓ, ਰੁਕ ਜਾਓ ਬਾਈ, ਵੀਡੀਓ ਬਣਾਉਣੇ, ਪੈਸੇ ਨਹੀਂ, ਸਮਾਨ ਆ, ਦੁਕਾਨਾਂ ਹੈਗੀਆਂ, ਫਰੂਟ ਲੈ ਦਿਓ, ਫਰੂਟ ਲੈ ਦਿਓ ਸਾਨੂੰ, ਫਰੂਟ ਲੈ ਦਿਓ। ਇੱਥੇ ਰਾਹ ਤੇ ਨਾ ਸਿਓ ਨਾਸ਼ਪਾਤੀ।
ਤੁਸੀਂ ਉਧਰ ਨੂੰ ਆ ਰਹੇ ਹੋ?
ਹਾਂ, ਉਧਰ ਨੂੰ ਜਾਣਾ, ਮੂਹਰੇ ਖੜੋ, ਆ ਗਏ ਅਸੀਂ।
ਠੀਕ ਹੈ ਮੇਰੀ।
ਬਸ ਠੀਕ ਹੈ ਜੀ, ਠੀਕ ਹੈ ਜੀ, ਬਸ ਅਰਦਾਸ ਕਰਿਓ ਇਹ ਵੀਰ ਵਾਸਤੇ। ਹੋਰ ਬਾਈ ਜੀ, ਠੀਕ ਠਾਕ ਹੋ? ਖਾਲਸਾ ਜੀ, ਤੁਹਾਡਾ ਵੀ ਧੰਨਵਾਦ ਬਹੁਤ ਬਹੁਤ, ਜਿਹੜਾ ਤੁਸੀਂ ਆਪਣਾ ਫਰਜ਼ ਨਿਭਾਇਆ ਤੇ ਅਸੀਂ ਆਪਣਾ ਨਿਭਾ ਸਕੀਏ। ਮਹਾਰਾਜ ਸਾਨੂੰ ਹਿੰਮਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨੀ ਛੋਟੀ ਹੈ।